ਸਾਲ ਉੱਨੀ ਸੌ ਅਠਾਸੀ ਉਣਾਨਵੇਂ ਦੇ ਨੇੜੇ, ਸਮਾਂ ਸ਼ਾਮ ਵੇਲੇ ਦਾ। ਇੱਕ ਸਾਈਕਲ ਉੱਤੇ ਡੰਗਰਾਂ ਦੇ ਚਾਰੇ ਦੀ ਪੰਡ ਰੱਖੀ ਇੱਕ ਸਰਦਾਰ ਇੱਕ ਹੱਥ ਸਾਈਕਲ ਦੇ ਹੈਂਡਲ ਨੂੰ ਪਾਈ ਤੇ ਦੂਜੇ ਹੱਥ ਨਾਲ ਪੰਡ ਨੂੰ ਸੰਭਾਲੀ ਸਾਈਕਲ ਨੂੰ ਸੜਕ ਦੇ ਕਿਨਾਰੇ ਰੇੜ੍ਹੀ ਜਾ ਰਿਹਾ ਸੀ। ਹੂਟਰ ਦੀ ਆਵਾਜ਼ ਦਿੰਦੀ ਹੋਈ ਪੁਲਿਸ ਦੀ ਜਿਪਸੀ ਸੜਕ ਉੱਤੇ ਦੌੜਦੀ ਹੋਈ ਜਾ ਰਹੀ ਸੀ ਕਿ ਅਚਾਨਕ ਇਸ ਸਾਈਕਲ ਵਾਲੇ ਦੇ ਕੋਲ ਆਣ ਰੁਕੀ। ਦੋ ਪੁਲਿਸ ਵਾਲੇ ਜਿਪਸੀ ਦੀ ਪਿਛਲੀ ਸਾਈਡ ਤੋਂ ਛਾਲਾਂ ਮਾਰ ਕੇ ਉਤਰੇ ਤੇ ਸਾਈਕਲ ਵਾਲੇ ਨੂੰ ਬਾਹਾਂ ਤੋਂ ਫੜ ਕੇ ਘੜੀਸ ਕੇ ਜਿਪਸੀ ਦੀ ਅਗਲੀ ਸੀਟ ਉੱਤੇ ਡਰਾਈਵਰ ਕੋਲ ਬੈਠੇ ਥਾਣੇਦਾਰ ਕੋਲ ਲੈ ਗਏ। ਪੱਠਿਆਂ ਦੀ ਪੰਡ ਸਮੇਤ ਸਾਈਕਲ ਵੀ ਥੱਲੇ ਸੜਕ ਉੱਤੇ ਡਿੱਗ ਪਿਆ। ਥਾਣੇਦਾਰ ਕੜਕਵੀਂ ਆਵਾਜ਼ ਵਿੱਚ ਗਰਜਦਿਆਂ ਉਸ ਨੌਜਵਾਨ ਦਾ ਨਾਂ ਪੁੱਛਿਆ। ਸਰਦਾਰ ਦੇ ਮੂੰਹੋਂ ਗੁਰਜੰਟ ਸਿੰਘ ਨਾਂ ਨਿਕਲਣ ਦੀ ਦੇਰ ਸੀ ਕਿ ਥਾਣੇਦਾਰ ਵੱਲੋਂ ਇਸ਼ਾਰਾ ਮਿਲਦਿਆਂ ਹੀ ਸਿਪਾਹੀਆਂ ਨੇ ਉਸ ਸਰਦਾਰ ਨੂੰ ਜੀਪ ਵਿੱਚ ਸੁੱਟ ਲਿਆ। ਮੂੰਹ ਵੀ ਕੱਪੜੇ ਨਾਲ ਬੰਨ੍ਹ ਦਿੱਤਾ ਤੇ ਹੱਥ ਪੈਰ ਰੱਸੀ ਨਾਲ ਜੋੜ ਦਿੱਤੇ। ਗੁਰਜੰਟ ਕੋਲ ਸਿਵਾਏ ਤੜਫਣ ਦੇ ਹੋਰ ਕੋਈ ਚਾਰਾ ਨਹੀਂ ਸੀ। ਜਿਪਸੀ ਮਿੰਟੋ ਮਿੰਟੀ ਸਪੀਡਾਂ ਫੜਦੀ ਅੱਖਾਂ ਤੋਂ ਓਹਲੇ ਹੋ ਗਈ ਸੀ। ਗੁਰਜੰਟ ਸਿੰਘ, ਉਹਦਾ ਪਿਓ ਬਚਨ ਸਿੰਘ ਅਤੇ ਛੋਟਾ ਭਰਾ ਰਘਵੀਰ ਸਿੰਘ ਤਿੰਨੇ ਹੀ ਇੱਕੋ ਮਹਿਕਮੇ ਵਿੱਚ ਨੌਕਰੀ ਕਰਦੇ ਸਨ। ਮਹਿਕਮਾ ਬਣਦਿਆਂ ਹੀ ਬਚਨ ਸਿੰਘ ਭਰ ਜਵਾਨੀ ਵੇਲੇ ਹੀ ਭਰਤੀ ਹੋ ਗਿਆ ਸੀ। ਫਿਰ ਦੋਵਾਂ ਮੁੰਡਿਆਂ ਨੂੰ ਵੀ ਆਪਣੇ ਮਹਿਕਮੇ ਨਾਲ ਸੰਬੰਧਿਤ ਪੜ੍ਹਾਈ ਦਾ ਕੋਰਸ ਕਰਵਾ ਦਿੱਤਾ ਤੇ ਫਿਰ ਵਾਰੋ ਵਾਰੀ ਦੋਵੇਂ ਵੀ ਆਪਣੇ ਵਾਲੇ ਮਹਿਕਮੇ ਵਿੱਚ ਹੀ ਭਰਤੀ ਕਰਵਾ ਦਿੱਤੇ ਸਨ। ਗੁਰਜੰਟ ਸਿੰਘ ਨੂੰ ਤਾਂ ਬਚਨ ਸਿੰਘ ਵਾਂਗ ਆਪਣੇ ਪਿੰਡ ਦੇ ਨੇੜੇ ਹੀ ਨੌਕਰੀ ਮਿਲ ਗਈ ਸੀ, ਪਰ ਛੋਟੇ ਰਘਵੀਰ ਸਿੰਘ ਨੂੰ ਕਾਫੀ ਦੂਰ ਕਿਸੇ ਦੂਜੇ ਜ਼ਿਲ੍ਹੇ ਵਿੱਚ ਜਾਣਾ ਪਿਆ ਸੀ। ਇਸ ਪਰਿਵਾਰ ਦੀ ਜੱਦੀ ਪੁਸ਼ਤੀ ਜ਼ਮੀਨ ਪਿੰਡ ਦੇ ਕੋਲ ਹੀ ਹੋਣ ਕਾਰਨ ਵਾਹੀ ਜੋਤੀ ਦਾ ਕੰਮ ਕਰਨ ਦੇ ਨਾਲ ਡੰਗਰ ਵੱਛਾ ਵੀ ਗੁਰਜੰਟ ਸਿੰਘ ਆਪ ਹੀ ਸਾਂਭੀ ਜਾਂਦਾ ਸੀ। ਅੱਜ ਵੀ ਗੁਰਜੰਟ ਆਮ ਵਾਂਗ ਹੀ ਆਪਣੀ ਬੰਬੀ ਤੋਂ ਪੈਲੀ ਵਿੱਚੋਂ ਪੱਠੇ ਵੱਢ ਕੇ ਘਰ ਨੂੰ ਲਈ ਆ ਰਿਹਾ ਸੀ ਕਿ ਪੁਲਿਸ ਦੀ ਜਿਪਸੀ ਉਸ ਨੂੰ ਚੱਕ ਕੇ ਲੈ ਗਈ। ਹੋਇਆ ਅਸਲ ਵਿੱਚ ਇੰਜ ਸੀ ਕਿ ਪਿੰਡ ਵਿੱਚ ਹੀ ਇੱਕ ਹੋਰ ਗੁਰਜੰਟ ਸਿੰਘ ਦਾ ਨਾਂ ਦਾ ਬੰਦਾ ਵੀ ਸੀ, ਜਿਹੜਾ ਪੁਲਿਸ ਦੁਆਰਾ ਕੀਤੀ ਗਈ ਧੱਕੇਸ਼ਾਹੀ ਦਾ ਸ਼ਿਕਾਰ ਹੋ ਕੇ ਘਰੋਂ ਵਾਹਰਾ ਹੋ ਗਿਆ ਸੀ। ਅੱਕੇ ਹੋਏ ਨੇ ਉਸਨੇ ਹਥਿਆਰ ਚੁੱਕ ਕੇ ਸਰਕਾਰ ਨਾਲ ਮੱਥਾ ਲਾ ਲਿਆ ਸੀ। ਪੁਲਿਸ ਨੂੰ ਉਸ ਗੁਰਜੰਟ ਦੀ ਭਾਲ ਹਰ ਵੇਲੇ ਰਹਿੰਦੀ ਸੀ। ਦੇਰ ਸਵੇਰ ਉਹ ਪਿੰਡ ਦਾ ਚੱਕਰ ਲਾਉਂਦਾ ਹੀ ਰਹਿੰਦਾ ਸੀ, ਪਰ ਪੁਲਿਸ ਵਾਲਿਆਂ ਨਾਲ ਉਸਦਾ ਅਜੇ ਤੱਕ ਸਾਹਮਣਾ ਨਹੀਂ ਸੀ ਹੋਇਆ। ਅੱਕੀ ਸੜੀ ਪੁਲਿਸ ਦੇ ਨਵੇਂ ਨਵੇਂ ਬਦਲ ਕੇ ਆਏ ਥਾਣੇਦਾਰ ਨੇ ਅੱਜ ਪਿੰਡ ਦੀ ਗੇੜੀ ਮਾਰਦਿਆਂ ਇਸ ਨੌਕਰੀ ਪੇਸ਼ਾ ਗੁਰਜੰਟ ਸਿੰਘ ਨੂੰ ਸਿਰਫ ਨਾਂ ਦੇ ਆਧਾਰ ਉੱਤੇ ਹੀ ਚੁੱਕ ਲਿਆ ਸੀ। ਕੁਦਰਤੀ ਇਸ ਕਾਰੇ ਨੂੰ ਸੜਕ ਦੇ ਨਾਲ ਹੀ ਲੱਗਦੀ ਗੁਰਜੰਟ ਦੀ ਬੰਬੀ ਉੱਤੇ ਕੰਮ ਕਰਦੇ ਉਸਦੇ ਗੁਆਂਢ ਵਾਲੇ ਚਾਚੇ ਨੇ ਵੇਖ ਲਿਆ ਸੀ। ਉਸਨੇ ਉਸੇ ਵੇਲੇ ਜਾ ਇਹ ਖ਼ਬਰ ਗੁਰਜੰਟ ਦੇ ਘਰੇ ਪਹੁੰਚਾ ਦਿੱਤੀ।
ਘਰ ਵਿੱਚ ਉਸ ਵੇਲੇ ਗੁਰਜੰਟ ਦੀ ਮਾਂ ਅਤੇ ਪਤਨੀ ਦੋਵੇਂ ਇਕੱਲੀਆਂ ਹੀ ਸਨ। ਉਹਨਾਂ ਦੋਵਾਂ ਨੇ ਇਹ ਸੁਣਦਿਆਂ ਹੀ ਚੀਕ ਚਿਹਾੜਾ ਪਾਉਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੋਵਾਂ ਨੂੰਹ ਸੱਸ ਵੱਲ ਵੇਖ ਗੁਰਜੰਟ ਦਾ ਤਿੰਨ ਕੁ ਸਾਲ ਦਾ ਮੁੰਡਾ ਤੇ ਗੁਰਜੰਟ ਦੀ ਭੈਣ ਦੀ ਕੁੜੀ, ਜਿਹੜੀ ਕਿ ਨਾਨਕੇ ਹੀ ਰਹਿੰਦੀ ਸੀ, ਦੋਵੇਂ ਨਿਆਣੇ ਵੀ ਰੋਣ ਕੁਰਲਾਉਣ ਲੱਗ ਪਏ। ਪਿਓ ਡਿਊਟੀ ਤੇ ਗਿਆ ਹੋਇਆ ਸੀ ਤੇ ਛੋਟਾ ਭਰਾ ਦੂਰ ਦੁਰਾਡੇ ਕਿਸੇ ਸ਼ਹਿਰ ਵਿੱਚ ਨੌਕਰੀ ਕਰਦਾ ਹੋਣ ਕਾਰਨ ਉੱਥੇ ਹੀ ਰਹਿੰਦਾ ਸੀ। ਆਂਢ ਗੁਆਂਢ ਦੇ ਸਾਰੇ ਸ਼ਰੀਕੇ ਬਰਾਦਰੀ ਵਾਲੇ ਉਸੇ ਵੇਲੇ ਨੱਸੇ ਦੌੜੇ ਆਏ। ਜਿਹੜਾ ਵੀ ਗੱਲ ਸੁਣ ਰਿਹਾ ਸੀ ਕਿ ਉਸਦੇ ਹੀ ਸਾਹ ਸੁੱਤੇ ਜਾ ਰਹੇ ਸੀ। ਕਾਰਨ ਇੱਕੋ ਸੀ ਕਿ ਜਿਵੇਂ ਦਾ ਮਾਹੌਲ ਚੱਲ ਰਿਹਾ ਸੀ, ਪੁਲਿਸ ਜਿਸ ਨੂੰ ਚੁੱਕ ਕੇ ਲੈ ਜਾਂਦੀ ਸੀ, ਉਹ ਜਿਉਂਦਾ ਵਾਪਸ ਕਿੱਥੇ ਮੁੜਦਾ ਸੀ। ਪੁਲਿਸ ਲਈ ਕਸੂਰਵਾਰ ਤੇ ਬੇਕਸੂਰ ਇੱਕੋ ਜਿਹੇ ਹੀ ਮਾਇਨੇ ਰੱਖਦੇ ਸਨ। ਉਦੋਂ ਕਿਹੜੇ ਫੋਨ ਸਨ ਕਿ ਝੱਟ ਫੋਨ ਮਿਲਾਇਆ ਤੇ ਖ਼ਬਰ ਦੂਰ ਤੱਕ ਪਹੁੰਚਾ ਦਿੱਤੀ। ਕਿਸੇ ਬੰਦੇ ਦੇ ਰਾਹੀਂ ਡਿਊਟੀ ਉੱਤੇ ਬਚਨ ਸਿੰਘ ਕੋਲ ਗੱਲ ਅੱਪੜੀ ਤਾਂ ਉਸੇ ਨੇ ਉਸੇ ਵੇਲੇ ਆਪਣਾ ਸਾਈਕਲ ਪਿੰਡ ਨੂੰ ਭਜਾ ਲਿਆ। ਪਿੰਡ ਦੇ ਸਰਪੰਚ ਤੇ ਹੋਰ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਥਾਣੇ ਜਾ ਪਹੁੰਚੇ। ਅੱਗੋਂ ਥਾਣੇਦਾਰ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਕਹਿੰਦਾ ਕਿ ਮੈਂ ਤਾਂ ਕਿਸੇ ਬੰਦੇ ਨੂੰ ਲੈ ਕੇ ਹੀ ਨਹੀਂ ਆਉਂਦਾ। ਬੜਾ ਜ਼ੋਰ ਜ਼ੋਰ ਲਾ ਕੇ ਸਮਝਾ ਸਮਝਾ ਕੇ ਅੱਕ ਥੱਕ ਗਏ ਕਿ ਗੁਰਜੰਟ ਸਿੰਘ ਦੇ ਭੁਲੇਖੇ ਤੁਸੀਂ ਹੋਰ ਬੰਦਾ ਚੁੱਕ ਲਿਆਏ ਹੋ, ਪਰ ਪੁਲਿਸ ਵਾਲੇ ਕਿੱਥੇ ਮੰਨਣ ਵਾਲੇ ਸੀ। ਖਾਲੀ ਹੱਥ ਪਿੰਡ ਵਾਪਸ ਪਰਤੇ ਤਾਂ ਆਂਢ ਗੁਆਂਢ ਵਿੱਚ ਕਿਸੇ ਘਰ ਵੀ ਰਾਤ ਦੀ ਰੋਟੀ ਨਾ ਪੱਕੀ। ਉਦੋਂ ਪਰਿਵਾਰਾਂ ਦੀ ਸਾਂਝਾਂ ਹੀ ਇੰਨੀਆਂ ਪੱਕੀਆਂ ਹੁੰਦੀਆਂ ਸਨ। ਮਾਂ ਬਸੰਤ ਕੌਰ ਅਤੇ ਘਰਵਾਲੀ ਚੇਤ ਕੌਰ ਦਾ ਰੋ-ਰੋ ਬੁਰਾ ਹਾਲ ਸੀ। ਬਸੰਤ ਕੌਰ ਤਾਂ ਇਹੀ ਚੀਕੀ ਚਿਹਾੜਾ ਪਾਈ ਜਾਵੇ ਕਿ ਬੁੱਚੜਾਂ ਨੇ ਮੇਰੇ ਪੁੱਤ ਨੂੰ ਨਹੀਂ ਛੱਡਣਾ। ਸਾਰੀ ਰਾਤ ਇਹੀ ਕੁਝ ਚੱਲਦਾ ਰਿਹਾ। ਸਵੇਰ ਹੋਣ ਤੱਕ ਗੁਰਜੰਟ ਦੀ ਭੈਣ ਜਸਵੀਰ ਕੌਰ ਵੀ ਆਪਣੇ ਘਰਵਾਲੇ ਅਤੇ ਨਿੱਕੇ ਮੁੰਡੇ ਨਾਲ ਪੇਕੇ ਆ ਪਹੁੰਚੀ। ਉਹਦੀ ਧੀ ਤਾਂ ਪਹਿਲਾਂ ਹੀ ਨਾਨਕੇ ਪਿੰਡ ਹੀ ਸੀ। ਜਸਵੀਰ ਨੇੜਲੇ ਪਿੰਡ ਹੀ ਵਿਆਹੀ ਹੋਈ ਸੀ ਅਤੇ ਉਸਦਾ ਘਰਵਾਲਾ ਤੇ ਸਹੁਰਾ ਦੋਵੇਂ ਹੀ ਸਰਕਾਰੀ ਨੌਕਰੀ ਕਰਦੇ ਸਨ। ਉਸਦੇ ਸਹੁਰੇ ਦੀ ਸਰਕਾਰੀ ਦਰਬਾਰੇ ਚੰਗੀ ਪਹੁੰਚ ਸੀ। ਗੁਰਜੰਟ ਦੇ ਪਿੰਡ, ਉਹਦੇ ਸਹੁਰੇ ਪਿੰਡ ਅਤੇ ਭੈਣ ਦੇ ਸਹੁਰੇ ਤਿੰਨ ਪਿੰਡਾਂ ਦੀ ਪੰਚਾਇਤਾਂ ਇਕੱਠੀਆਂ ਹੋ ਕੇ ਲਗਾਤਾਰ ਦੋ ਦਿਨ ਥਾਣੇ ਜਾਂਦੀ ਰਹੀਆਂ, ਪਰ ਫਿਰ ਪੁਲਿਸ ਵਾਲਿਆਂ ਨੇ ਕੋਈ ਹੱਥ ਪੱਲਾ ਨਾ ਫੜਾਇਆ। ਗੁਰਜੰਟ ਦਾ ਛੋਟਾ ਭਰਾ ਵੀ ਪਿੰਡ ਪਹੁੰਚ ਗਿਆ ਸੀ ਤੇ ਮਹਿਕਮੇ ਦੀ ਯੂਨੀਅਨ ਵਿੱਚ ਉਹਦਾ ਚੰਗਾ ਪੈਰ ਧਰਾਵਾ ਬਣਿਆ ਹੋਇਆ ਸੀ। ਗੁਰਜੰਟ ਨੂੰ ਘਰੋਂ ਚੁੱਕੇ ਨੂੰ ਤਿੰਨ ਦਿਨ ਹੋ ਗਏ ਸਨ। ਥੱਕ ਹਾਰ ਕੇ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਬੰਦਿਆਂ ਦੀਆਂ ਟਰਾਲੀਆਂ ਭਰੀਆਂ ਤੇ ਥਾਣੇ ਮੂਹਰੇ ਜਾ ਕੇ ਘਿਰਾਓ ਕਰ ਦਿੱਤਾ। ਉਧਰੋਂ ਰਘਵੀਰ, ਜੋ ਕਿ ਗੁਰਜੰਟ ਦੇ ਛੋਟੇ ਭਰਾ ਨੇ ਮਹਿਕਮੇ ਦੀ ਹੜਤਾਲ ਕਰਵਾ ਕੇ ਸਾਰੇ ਮੁਲਾਜ਼ਮ ਨਾਲ ਲਏ ਤੇ ਉਹਨਾਂ ਨੂੰ ਵੀ ਧਰਨੇ ਉੱਤੇ ਆਣ ਪਹੁੰਚੇ।
ਦਬਾਅ ਜਿਹਾ ਬਣਦਾ ਵੇਖ ਪੁਲਿਸ ਵਾਲਿਆਂ ਝੁਕਣਾ ਪਿਆ ਤੇ ਗੱਲ ਨੇੜਲੇ ਸ਼ਹਿਰ ਦੀ ਪੁਲਿਸ ਉੱਤੇ ਸੁੱਟ ਦਿੱਤੀ। ਇਹ ਮੰਨ ਲਿਆ ਕਿ ਨਾਂ ਤੇ ਨਾਂ ਦੇ ਭੁਲੇਖੇ ਨਾਲ ਹੀ ਗੁਰਜੰਟ ਨੂੰ ਉਹ ਚੁੱਕ ਕੇ ਲੈ ਗਏ ਸੀ। ਧਰਨਾ ਚੁੱਕ ਲਿਆ ਜਾਵੇ ਤੇ ਸ਼ਾਮ ਤੱਕ ਤੁਹਾਡੇ ਬੰਦੇ ਨੂੰ ਸਹੀ ਸਲਾਮਤ ਘਰ ਭੇਜ ਦਿੱਤਾ ਜਾਵੇਗਾ। ਪਰ ਕਿਸੇ ਨੂੰ ਵੀ ਪੁਲਿਸ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਸੀ। ਇਸ ਲਈ ਉਸੇ ਵੇਲੇ ਪੁਲਿਸ ਦੀ ਜਿਪਸੀ ਵਿੱਚ ਦੋ ਚਾਰ ਮੋਹਤਬਰ ਬੰਦਿਆਂ ਨੂੰ ਸ਼ਹਿਰ ਬੀਕੋ ਵਿੱਚ ਗੁਰਜੰਟ ਨੂੰ ਲੈਣ ਭੇਜਿਆ ਗਿਆ। ਦੋ ਕੁ ਘੰਟਿਆਂ ਨੂੰ ਜਦੋਂ ਜਿਪਸੀ ਗੁਰਜੰਟ ਨੂੰ ਲੈ ਕੇ ਵਾਪਸ ਮੁੜੀ ਤਾਂ ਉਸਦੀ ਹਾਲਤ ਵੇਖ ਕੇ ਹਰ ਵੇਖਣ ਵਾਲੇ ਦਾ ਬੁਰਾ ਹਾਲ ਸੀ। ਸਾਫ਼ ਪਤਾ ਲੱਗ ਰਿਹਾ ਸੀ ਕਿ ਪਿੰਡਾਂ ਵਿੱਚੋਂ ਚੁੱਕੇ ਜਾਂਦੇ ਮੁੰਡਿਆਂ ਨੂੰ ਜਦੋਂ ਬੀਕੋ ਵਿੱਚ ਲੈ ਕੇ ਜਾਂਦੇ ਸਨ ਤਾਂ ਉਹਨਾਂ ਦਾ ਉੱਥੇ ਕੀ ਹਾਲ ਕੀਤਾ ਜਾਂਦਾ ਸੀ। ਸ਼ਾਇਦ ਇਸੇ ਕਰਕੇ ਹੀ ਬੀਕੋ ਨੂੰ ਬੁੱਚੜਖਾਨਾ ਵੀ ਕਿਹਾ ਜਾਂਦਾ ਸੀ। ਮਹਿਕਮੇ ਵਾਲੇ ਬੰਦੇ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਇਹ ਲੋਕ ਇਹ ਕਹਿ ਕੇ ਬਚਨ ਸਿੰਘ ਅਤੇ ਰਘਵੀਰ ਸਿੰਘ ਨੂੰ ਹੌਸਲਾ ਦੇ ਰਹੇ ਸਨ ਕਿ ਘੱਟੋ-ਘੱਟ ਗੁਰਜੰਟ ਦੀ ਜਾਨ ਤਾਂ ਬਚ ਗਈ ਏ। ਉਸੇ ਜਿਪਸੀ ਵਿੱਚੋਂ ਜਦੋਂ ਪਿੰਡ ਜਾ ਕੇ ਗੁਰਜੰਟ ਨੂੰ ਚਾਰ ਬੰਦਿਆਂ ਨੇ ਚੁੱਕ ਕੇ ਉਤਾਰਿਆ ਤਾਂ ਮਾਂ ਬੰਸੋ ਦਾ ਕਾਲਜਾ ਪਾਟਣੇ ਆ ਰਿਹਾ ਸੀ। ਬਹੁਤ ਹੀ ਭੈੜੇ-ਭੈੜੇ ਤਸੀਹੇ ਦਿੱਤੇ ਗਏ ਸਨ, ਸਿਰਫ ਇਹ ਮਨਾਉਣ ਲਈ ਕਿ ਗੁਰਜੰਟ ਆਪਣੇ ਆਪ ਨੂੰ ਉਹੀ ਗੁਰਜੰਟ ਮੰਨ ਲਵੇ। ਗੁਰਜੰਟ ਦੇ ਕਹਿਣ ਅਨੁਸਾਰ ਸਿਰਫ ਕਿਸਮਤ ਨੇ ਹੀ ਉਸ ਨੂੰ ਬਚਾ ਲਿਆ ਸੀ। ਜੇ ਕਿਤੇ ਉਸ ਨੂੰ ਲੈਣ ਗਈ ਜਿਪਸੀ ਦਸ ਕੁ ਮਿੰਟ ਹੋਰ ਨਾ ਪਹੁੰਚਦੀ ਤਾਂ ਉਸ ਦਾ ਝੂਠਾ ਪੁਲਿਸ ਮੁਕਾਬਲਾ ਬਣਾਉਣ ਦੀ ਪੂਰੀ ਤਿਆਰੀ ਹੋ ਗਈ ਸੀ। ਪੂਰੇ ਤਿੰਨ ਮਹੀਨੇ ਗੁਰਜੰਟ ਕੋਲੋਂ ਮੰਜੀ ਤੋਂ ਪੈਰ ਹੇਠਾਂ ਨਹੀਂ ਸੀ ਲਾਹਿਆ ਗਿਆ। ਪੁਲਿਸ ਦੀ ਮਾਰ ਹੀ ਇੰਨੀ ਭੈੜੀ ਸੀ। ਮਾਂ ਵੱਲੋਂ ਕੀਤੀ ਗਈ ਸੇਵਾ ਸਦਕਾ ਉਹ ਹੌਲੀ-ਹੌਲੀ ਠੀਕ ਹੋ ਰਿਹਾ ਸੀ। ਮਲਕੜੇ ਜਿਹੇ ਪੈਰੀਂ ਤੁਰਨਾ ਸ਼ੁਰੂ ਹੋਇਆ ਤਾਂ ਡੰਡੇ ਦੇ ਸਹਾਰੇ ਬੰਬੀ ਤੱਕ ਜਾਣ ਲੱਗ ਪਿਆ। ਜਦੋਂ ਵੀ ਪੁਲਿਸ ਵੱਲੋਂ ਤਸੀਹੇ ਯਾਦ ਕਰਦਾ ਤਾਂ ਬੁਰਾ ਹਾਲ ਹੋ ਜਾਂਦਾ। ਡਿਊਟੀ ਜੁਆਇਨ ਕੀਤੀ ਤਾਂ ਨਾਲ ਦਿਆਂ ਨੇ ਸਿਹਤਯਾਬ ਹੋਣ ਲਈ ਮੀਟ ਸ਼ਰਾਬ ਦਾ ਸਹਾਰਾ ਲੈਣ ਲਈ ਕਹਿਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਹੌਲੀ-ਹੌਲੀ ਗੁਰਜੰਟ ਤਕੜਾ ਸ਼ਰਾਬੀ ਬਣ ਗਿਆ। ਹੌਲੀ-ਹੌਲੀ ਕਈ ਸਾਲ ਲੰਘ ਗਏ। ਰਘਵੀਰ ਵੀ ਵਿਆਹਿਆ ਗਿਆ ਸੀ ਤੇ ਉਸਦੇ ਵੀ ਦੋ ਬੱਚੇ ਹੋ ਗਏ ਸਨ, ਇੱਕ ਮੁੰਡਾ ਤੇ ਇੱਕ ਕੁੜੀ। ਪਰ ਰਹਿੰਦਾ ਉਹ ਆਪਣੇ ਪਰਿਵਾਰ ਨਾਲ ਅੱਜ ਵੀ ਪਿੰਡ ਤੋਂ ਦੂਰ ਕਿਸੇ ਸ਼ਹਿਰ ਵਿੱਚ ਹੀ ਸੀ। ਇਹ ਵੀ ਇੱਕ ਕਾਰਨ ਸੀ ਕਿ ਗੁਰਜੰਟ ਦੇ ਇਕਲੌਤੇ ਮੁੰਡੇ ਹਰਭਾਨ ਸਿੰਘ ਨੂੰ ਹੀ ਦਾਦਾ-ਦਾਦੀ ਦਾ ਪਿਆਰ ਲੋੜ ਤੋਂ ਕਿਤੇ ਵੱਧ ਮਿਲ ਰਿਹਾ ਸੀ। ਦਾਦੀ ਬੰਸੋ ਦੀ ਤਾਂ ਜਾਨ ਵੱਸਦੀ ਸੀ ਭਾਨੇ ਵਿੱਚ, ਪਰ ਨਾਲੋਂ ਨਾਲ ਉਸਨੇ ਆਪਣੀ ਦੋਹਤੀ ਗੁੱਡੀ, ਜੋ ਜਸਵੀਰ ਦੀ ਕੁੜੀ, ਵੀ ਪੱਕੀ ਆਪਣੇ ਕੋਲ ਹੀ ਰੱਖ ਲਈ ਸੀ। ਦੋਵੇਂ ਭੈਣ ਭਰਾ ਭਾਨਾ ਤੇ ਗੁੱਡੀ ਸਾਰੇ ਪਰਿਵਾਰ ਦਾ ਰੱਜਵਾਂ ਪਿਆਰ ਲੈ ਕੇ ਪਲ ਰਹੇ ਸਨ।
ਗੁਰਜੰਟ ਹੌਲੀ-ਹੌਲੀ ਖੇਤੀਬਾੜੀ ਦਾ ਕੰਮ ਤਾਂ ਭਾਵੇਂ ਕਰਨ ਲੱਗ ਪਿਆ ਸੀ, ਪਰ ਪੁਲਿਸ ਦੀ ਬੇਤਹਾਸ਼ਾ ਮਾਰ ਖਾਣ ਕਾਰਨ ਉਸ ਕੋਲ ਪੈਰਾਂ ਭਾਰ ਬਹਿ ਕੇ ਪੱਠੇ ਨਹੀਂ ਸੀ ਵੱਢ ਹੁੰਦੇ। ਇਸੇ ਲਈ ਭਾਨੇ ਨੂੰ ਛੋਟੀ ਉਮਰੇ ਹੀ ਇਸ ਜ਼ਿੰਮੇਵਾਰੀ ਨੂੰ ਸੰਭਾਲਣਾ ਪੈ ਗਿਆ। ਸਮਾਂ ਲੰਘਦਾ ਆਪਣੀ ਚਾਲੇ ਲੰਘਦਾ ਜਾ ਰਿਹਾ ਸੀ ਕਿ ਬਚਨ ਸਿੰਘ ਨੂੰ ਡਿਊਟੀ ਉੱਤੇ ਹੀ ਦਿਲ ਦਾ ਦੌਰਾ ਪੈ ਗਿਆ। ਬਚਾਅ ਤਾਂ ਹੋ ਗਿਆ, ਪਰ ਬਚਨ ਸਿੰਘ ਨੇ ਆਪਣੀ ਸਿਹਤ ਵੇਖਦਿਆਂ ਹੋਇਆਂ ਇਹ ਫੈਸਲਾ ਕਰ ਲਿਆ ਕਿ ਉਹ ਆਪਣੀ ਵਸੀਅਤ ਲਿਖ ਦੇਵੇਗਾ। ਉਹਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਆਪਣੇ ਦੋਵਾਂ ਪੁੱਤਰਾਂ ਦੇ ਨਾਂ ਬਰਾਬਰ ਬਰਾਬਰ ਕਰ ਦਿੱਤੀ। ਹੋਣੀ ਨੂੰ ਕੌਣ ਟਾਲ ਸਕਦਾ ਸੀ, ਦੂਜਾ ਅਟੈਕ ਬਚਨ ਸਿੰਘ ਦੀ ਜਾਨ ਲੈ ਗਿਆ। ਸਰਕਾਰੀ ਨੌਕਰੀ ਹੋਣ ਕਰਕੇ ਘਰ ਵਿੱਚ ਪਰਿਵਾਰ ਦੇ ਕਿਸੇ ਮੈਂਬਰ ਨੂੰ ਤਰਸ ਦੇ ਆਧਾਰ ਉੱਤੇ ਸਰਕਾਰ ਵੱਲੋਂ ਮਹਿਕਮੇ ਵਿੱਚ ਨੌਕਰੀ ਮਿਲ ਸਕਦੀ ਸੀ। ਪਰ ਉਦੋਂ ਨਿਯਮ ਇਹ ਸੀ ਕਿ ਜਾਂ ਤਾਂ ਨੌਕਰੀ ਲੈ ਲਵੋ ਜਾਂ ਫਿਰ ਫੈਮਿਲੀ ਪੈਨਸ਼ਨ ਮਿਲ ਸਕਦੀ ਸੀ ਬੰਸੋ ਨੂੰ। ਦੋਵੇਂ ਪੁੱਤਰ ਪਹਿਲਾਂ ਹੀ ਸਰਕਾਰੀ ਨੌਕਰੀ ਕਰ ਰਹੇ ਸਨ ਤੇ ਧੀ ਵਿਆਹੀ ਹੋਈ ਸੀ। ਇਸ ਲਈ ਸਾਰੇ ਰਿਸ਼ਤੇਦਾਰ ਚਾਹੁੰਦੇ ਸਨ ਕਿ ਦੋਹਤੀ ਗੁੱਡੀ ਨੂੰ ਇਹ ਨੌਕਰੀ ਦਿਵਾ ਦਿੱਤੀ ਜਾਵੇ। ਨਾਨੀ ਬੰਸੋ ਵੀ ਇਸੇ ਗੱਲ ਉੱਤੇ ਜ਼ੋਰ ਪਾ ਰਹੀ ਸੀ, ਪਰ ਗੁੱਡੀ ਦੀ ਮਾਂ ਜਸਵੀਰ ਅੜ ਗਈ ਕਿ ਜ਼ਮੀਨ ਜਾਇਦਾਦ ਤਾਂ ਪਹਿਲਾਂ ਹੀ ਮੇਰੇ ਪਿਓ ਨੇ ਮੇਰੇ ਭਰਾਵਾਂ ਦੇ ਨਾਂ ਕਰ ਦਿੱਤਾ ਏ, ਜੇ ਹੁਣ ਨੌਕਰੀ ਮੇਰੀ ਧੀ ਨੂੰ ਦਿਵਾ ਦਿੱਤੀ ਤਾਂ ਉਸਨੇ ਵੀ ਕੱਲ੍ਹ ਨੂੰ ਵਿਆਹ ਕੇ ਕਿਸੇ ਪਰਾਏ ਘਰ ਚਲੇ ਜਾਣਾ ਏ। ਭਾਵੇਂ ਮੇਰੇ ਦੋਵੇਂ ਭਰਾ ਸੁੱਖ ਨਾਲ ਕਮਾਉਂਦੇ ਨੇ, ਫਿਰ ਵੀ ਮੇਰੀ ਮਾਂ ਨੂੰ ਸਾਰੀ ਉਮਰ ਰੋਟੀ ਕਿਸਨੇ ਪੁੱਛਣੀ ਹੈ। ਪੈਨਸ਼ਨ ਲੈਂਦੀ ਹੋਵੇਗੀ ਤਾਂ ਲਾਲਚ ਵਾਸੀ ਨੌਹਾਂ ਤੇ ਪੋਤਰੇ ਸੇਵਾ ਤਾਂ ਕਰਿਆ ਕਰਨਗੇ। ਇਸ ਤਰ੍ਹਾਂ ਬੰਸੋ ਦੀ ਫੈਮਿਲੀ ਪੈਨਸ਼ਨ ਲਗਵਾ ਦਿੱਤੀ ਗਈ। ਉਧਰ ਭਾਨੇ ਦਾ ਧਿਆਨ ਪੜ੍ਹਾਈ ਵਿੱਚੋਂ ਘਟਦਾ ਘਟਦਾ ਬਿਲਕੁਲ ਅਲੋਪ ਹੀ ਹੋ ਗਿਆ। ਉਸ ਨੂੰ ਹੁਣ ਸਿਰਫ ਆਪਣੀਆਂ ਪੈਲੀਆਂ ਦੀ, ਪੱਠਿਆਂ ਦੀ ਤੇ ਡੰਗਰਾਂ ਦੀ ਜ਼ਿਆਦਾ ਫਿਕਰ ਰਹਿੰਦੀ। ਦਾਦੀ ਆਪਣੇ ਲਾਡਲੇ ਨੂੰ ਕੰਮ ਧੰਦਾ ਕਰਦਿਆਂ ਵੇਖਦੀ ਤਾਂ ਵਾਰੇ-ਵਾਰੇ ਜਾਂਦੀ। ਹੁਣ ਤੱਕ ਗੁੱਡੀ ਵੀ ਆਪਣੇ ਪਿੰਡ ਵਾਪਸ ਆਪਣੇ ਮਾਂ ਪਿਓ ਕੋਲ ਚਲੀ ਗਈ ਸੀ ਤੇ ਉਸ ਨੂੰ ਦੂਰ ਕਿਸੇ ਵਧੀਆ ਹੋਸਟਲ ਵਿੱਚ ਪੜ੍ਹਨ ਲਈ ਭੇਜ ਦਿੱਤਾ ਗਿਆ ਸੀ। ਉਹਦੀ ਫੀਸ ਵਗੈਰਾ ਦਾ ਖਰਚਾ ਅਜੇ ਵੀ ਨਾਨੀ ਬੰਸੋ ਹੀ ਕਰਦੀ ਸੀ। ਇਸ ਗੱਲ ਦਾ ਨਾ ਹੀ ਗੁੱਡੀ ਦੇ ਮਾਮਿਆਂ ਨੂੰ ਕੋਈ ਇਤਰਾਜ਼ ਸੀ ਤੇ ਨਾ ਹੀ ਉਹ ਆਪੋ ਆਪਣੀਆਂ ਘਰਵਾਲੀਆਂ ਨੂੰ ਇਸ ਬਾਰੇ ਕੁਝ ਬੋਲਣ ਦਿੰਦੇ ਸਨ। ਬੱਚੇ ਤਾਂ ਅਜੇ ਗੁਰਜੰਟ ਦੇ ਤੇ ਰਘਵੀਰ ਦੇ ਹੈ ਹੀ ਛੋਟੇ-ਛੋਟੇ ਸਨ। ਗੁੱਡੀ ਦਾ ਭਰਾ ਰੂੜਾ ਵੀ ਬਚਪਨ ਤੋਂ ਹੀ ਆਪਣੇ ਨਾਨਕੇ ਪਿੰਡ ਹੀ ਪੜ੍ਹਨੇ ਪੈ ਗਿਆ ਸੀ। ਜਦੋਂ ਉਸਦਾ ਦਿਲ ਕਰਦਾ ਉਹ ਨਾਨਕੇ ਹੀ ਰਹਿ ਪੈਂਦਾ। ਜਸਵੀਰ ਦੇ ਸਹੁਰਿਆਂ ਨੇ ਉਸ ਨੂੰ ਵੱਖ ਕਰ ਦਿੱਤਾ ਤਾਂ ਉਸ ਨੂੰ ਖੜ੍ਹੇ ਪੈਰ ਆਪਣਾ ਵੱਖਰਾ ਘਰ ਬਣਾਉਣਾ ਪੈ ਗਿਆ। ਉਸਦੇ ਦੋਵੇਂ ਭਰਾਵਾਂ ਤੇ ਮਾਂ ਬੰਸੋ ਨੇ ਹਰ ਪੱਖੋਂ ਉਸਦੀ ਪੂਰੀ ਮਦਦ ਕੀਤੀ।
ਪੈਸਿਆਂ ਤੋਂ ਇਲਾਵਾ ਬੰਸੋ ਤੇ ਗੁਰਜੰਟ ਆਪ ਜਾ ਕੇ ਜਸਵੀਰ ਨਾਲ ਹੱਥੀਂ ਵੀ ਕੰਮ ਕਰਵਾ ਕੇ ਆਉਂਦੇ। ਕੋਈ ਵੀ ਖੁਸ਼ੀ ਗਮੀ ਦਾ ਮੌਕਾ ਹੁੰਦਾ, ਦੋਵੇਂ ਭਰਾ ਆਪਣੀ ਮਾਂ ਦੀ ਕੋਈ ਰੋਕ ਟੋਕ ਨਾ ਕਰਦੇ, ਸਗੋਂ ਆਪ ਵੀ ਦਿਲ ਖੋਲ੍ਹ ਕੇ ਆਪਣੀ ਇਕਲੌਤੀ ਭੈਣ ਦੀ ਮਦਦ ਕਰਦੇ। ਤਿੰਨਾਂ ਭੈਣ ਭਰਾਵਾਂ ਦੇ ਬੱਚੇ ਹੁਣ ਜਵਾਨ ਹੋ ਚੁੱਕੇ ਸਨ। ਗੁੱਡੀ ਤੇ ਰੂੜਾ ਕਾਲਜਾਂ ਵਿੱਚ ਡਿਗਰੀਆਂ ਦੀ ਪੜ੍ਹਾਈ ਕਰ ਰਹੇ ਸਨ ਅਤੇ ਨਾਮੋ ਤੇ ਰਾਣਾ ਵੀ ਵਧੀਆ ਕੋਰਸਾਂ ਦੀ ਪੜ੍ਹਾਈ ਕਰ ਰਹੇ ਸਨ। ਇਸ ਤੋਂ ਉਲਟ ਭਾਨੇ ਕੋਲੋਂ ਮਸਾਂ ਪਲੱਸ ਟੂ ਵੀ ਮਸਾਂ ਹੀ ਖਿੱਚ ਧੂਹ ਕੇ ਪਾਸ ਹੋਈ ਸੀ। ਭਾਨੇ ਨੂੰ ਪੜ੍ਹਾਉਣ ਲਈ ਕਈ ਕੋਰਸਾਂ ਵਿੱਚ ਗੁਰਜੰਟ ਵੱਲੋਂ ਪੈਸਾ ਖਰਾਬ ਕੀਤਾ ਗਿਆ, ਪਰ ਉਹ ਕਿਸੇ ਵੀ ਨਾ ਲੱਗ ਸਕਿਆ। ਇੱਕ ਤਾਂ ਉਸਨੂੰ ਪੈਲੀ ਬੰਨੇ ਅਤੇ ਡੰਗਰ ਵੱਛਾ ਸਾਂਭਣ ਦਾ ਵੱਧ ਸ਼ੌਕ ਸੀ ਤੇ ਦੂਜਾ ਭਾਨੇ ਦੀ ਮਾਂ ਚੇਤ ਕੌਰ ਦਾ ਅਨਪੜ੍ਹ ਹੋਣਾ ਵੀ ਇੱਕ ਅਹਿਮ ਕਾਰਨ ਸੀ ਪੜ੍ਹਾਈ ਵਿੱਚ ਅੱਗੇ ਨਾ ਵਧ ਪਾਉਣ ਦਾ। ਇਸ ਤੋਂ ਉਲਟ ਜਸਵੀਰ ਤੇ ਰਘਵੀਰ ਦੀ ਘਰਵਾਲੀ ਦਲਵੀਰ ਕੌਰ ਦੋਵੇਂ ਹੀ ਪੜ੍ਹੀਆਂ ਲਿਖੀਆਂ ਸਨ, ਜੋ ਕਿ ਆਪੋ ਆਪਣੇ ਘਰ ਦੀਆਂ ਮਜਬੂਰੀਆਂ ਕਾਰਨ ਪੜ੍ਹ ਨਹੀਂ ਸਨ ਸਕੀਆਂ ਤੇ ਅੱਗੇ ਉਹਨਾਂ ਨੇ ਸਾਰੀਆਂ ਕਸਰਾਂ ਆਪੋ ਆਪਣੇ ਬੱਚੇ ਪੜ੍ਹਾ ਕੇ ਕੱਢ ਲਈਆਂ ਸਨ। ਚਾਰੇ ਪਾਸੇ ਗੱਲ ਨਾ ਬਣਦੀ ਵੇਖ ਕੇ ਗੁਰਜੰਟ ਸਿੰਘ ਨੂੰ ਕਿਸੇ ਰਿਸ਼ਤੇਦਾਰ ਨੇ ਸਲਾਹ ਦਿੱਤੀ ਕਿ ਕੋਈ ਆਈਲੈਟਸ ਵਾਲੀ ਕੁੜੀ ਵੇਖ ਕੇ ਮੁੰਡੇ ਨੂੰ ਵਿਆਹ ਦੇ। ਕੁੜੀਆਂ ਬਥੇਰੀਆਂ ਮਿਲ ਜਾਂਦੀਆਂ ਨੇ ਅੱਜ ਕੱਲ੍ਹ ਪੜ੍ਹੀਆਂ ਲਿਖੀਆਂ, ਜਿਨ੍ਹਾਂ ਦੇ ਪਰਿਵਾਰ ਖਰਚਾ ਨਹੀਂ ਲਾ ਸਕਦੇ ਵਿਦੇਸ਼ ਜਾਣ ਦਾ। ਇਸ ਤਰ੍ਹਾਂ ਵਹੁਟੀ ਦੇ ਸਿਰ ਉੱਤੇ ਭਾਨਾ ਵੀ ਬਾਹਰ ਨੂੰ ਉਡਾਰੀ ਮਾਰ ਜਾਊ। ਇਹ ਸਕੀਮ ਜਦੋਂ ਦੀ ਜਦੋਂ ਹੀ ਦਾਦੀ ਬੰਸੋ ਨੂੰ ਪਤਾ ਲੱਗੀ ਤਾਂ ਉਹਨੇ ਪਾ ਖਿਲਾਰਾ ਦਿੱਤਾ ਘਰੇ। ਇੱਕ ਵਾਰ ਪਹਿਲਾਂ ਵੀ ਕਿਸੇ ਨੇ ਘਰੇ ਆ ਸਲਾਹ ਦੇ ਦਿੱਤੀ ਕਿ ਭਾਨੇ ਦਾ ਕੱਦ ਕਾਠ ਚੰਗਾ ਆ, ਇਹਨੂੰ ਫੌਜ ਵਿੱਚ ਭਰਤੀ ਕਰਵਾ ਦਿਓ। ਬੰਸੋ ਨੇ ਉਹਦੀ ਚੰਗੀ ਸੇਵਾ ਕਰਕੇ ਘਰੋਂ ਠੱਲ੍ਹਿਆ ਸੀ। ਸੁਭਾਅ ਹੀ ਬੰਸੋ ਦਾ ਜਦੋਂ ਦੀ ਇਸ ਘਰ ਵਿੱਚ ਵਿਆਹੀ ਆਈ ਸੀ, ਪੂਰਾ ਦਬਕੇ ਵਾਲਾ ਸੀ। ਬਚਨ ਸਿੰਘ ਦੇ ਜਿਉਂਦਿਆਂ ਵੀ ਬੰਸੋ ਦੀ ਲਾਗੇ ਚਾਗੇ ਪਿੰਡ ਵਿੱਚ ਪੂਰੀ ਬੜ੍ਹਕ ਸੀ। ਹੁਣ ਤਾਂ ਫਿਰ ਉਹ ਪੈਨਸ਼ਨ ਵਿੱਚ ਪੈਸਿਆਂ ਦੀ ਰੁੱਗ ਚੜ੍ਹਦੇ ਮਹੀਨੇ ਲੈ ਆਉਂਦੀ ਸੀ। ਕਹਿੰਦੀ, ਭਾਨੇ ਦਾ ਵਿਆਹ ਕਰਨਾ ਤਾਂ ਜੰਮ-ਜੰਮ ਕਰੋ, ਮੈਂ ਕਰੂੰ ਪੂਰਾ ਖਰਚਾ ਤੇ ਉਹ ਵੀ ਗੱਜ-ਵੱਜ ਕੇ। ਪਰ ਆਹ ਜਿਹੜਾ ਬਾਹਰਲੇ ਮੁਲਕ ਭੇਜਣ ਵਾਲੀ ਸਕੀਮ ਜਿਹੀ ਬਣਾਈ ਫਿਰਦੇ ਓ, ਇਸ ਨੂੰ ਦਿਮਾਗ ਵਿੱਚੋਂ ਕੱਢ ਦੇਵੋ ਸਾਰਾ ਟੱਬਰ। ਮਾਮਲਾ ਹੱਥੋਂ ਨਿਕਲਦਾ ਵੇਖ ਗੁਰਜੰਟ ਸਿਉਂ ਨੇ ਆਪਣਾ ਛੋਟਾ ਭਰਾ ਤੇ ਭੈਣ ਦੋਵਾਂ ਨੂੰ ਪਿੰਡ ਆਪਣੇ ਘਰੇ ਸੱਦ ਲਿਆ। ਰਘਵੀਰ ਵੀ ਮਾਂ ਦਾ ਲਾਡਲਾ ਸੀ ਪੂਰਾ ਤੇ ਧੀ ਨੂੰ ਵੀ ਬੰਸੋ ਸਿਆਣੀ ਮੰਨਦੀ ਸੀ। ਇਸੇ ਚੱਕਰ ਵਿੱਚ ਦੋਵਾਂ ਭੈਣ ਭਰਾਵਾਂ ਨੇ ਆਪਣੀ ਮਾਂ ਨੂੰ ਭਾਨੇ ਦਾ ਰਿਸ਼ਤਾ ਆਈਲੈਟਸ ਵਾਲੀ ਕੁੜੀ ਨਾਲ ਕਰਨ ਵੱਲੋਂ ਮਨਾ ਹੀ ਲਿਆ। ਪਿੰਡ ਵਿੱਚੋਂ ਹੀ ਕਿਸੇ ਨੇ ਆਪਣੀ ਰਿਸ਼ਤੇਦਾਰੀ ਵਿੱਚੋਂ ਹੀ ਕੁੜੀ ਦੀ ਦੱਸ ਪਾ ਦਿੱਤੀ। ਕੁੜੀ ਨੇ ਐਮ ਏ ਕੀਤੀ ਹੋਈ ਸੀ ਤੇ ਆਈਲੈਟਸ ਵਿੱਚ ਵੀ ਸਕੋਰ ਵਧੀਆ ਸੀ। ਰੰਗ ਰੂਪ ਦੀ ਸੋਹਣੀ ਸੀ, ਪਰ ਉਮਰ ਵਿੱਚ ਭਾਨੇ ਤੋਂ ਕਾਫ਼ੀ ਵੱਡੀ ਤੇ ਕੱਦ ਪੱਖੋਂ ਵੀ ਉਸ ਨਾਲੋਂ ਵਾਹਵਾ ਫ਼ਰਕ ਸੀ। ਪਰ ਜਦੋਂ ਡਾਲਰ ਦਿਖ ਰਹੇ ਹੋਣ ਤਾਂ ਫਿਰ ਇਹੋ ਜਿਹੀਆਂ ਗੱਲਾਂ 'ਤੇ ਫ਼ਰਕ ਕੌਣ ਵੇਖਦਾ ਏ।
ਰਿਸ਼ਤਾ ਸਿਰੇ ਚੜ੍ਹਿਆ ਤਾਂ ਕੁੜੀ ਵਾਲਿਆਂ ਨੇ ਝੱਟ ਠਾਕੇ ਦੀ ਤਰੀਕ ਮਿੱਥ ਲਈ। ਥੋੜ੍ਹੇ ਦਿਨ ਪਹਿਲਾਂ ਹੀ ਪਤਾ ਨਹੀਂ ਕੀ ਰਾਮ ਰੌਲਾ ਬਣਿਆ ਕਿ ਕੁੜੀ ਵਾਲਿਆਂ ਨੇ ਖੜ੍ਹੇ ਪੈਰ ਉਸੇ ਸਾਹੇ ਉੱਤੇ ਚੁੰਨੀ ਚੜ੍ਹਾਅ ਕਰਨ ਦਾ ਫਰਮਾਨ ਜਾਰੀ ਕਰ ਦਿੱਤਾ। ਗੁਰਜੰਟ ਨੇ ਆਪਣੀ ਮਾਂ ਬੰਸੋ ਤੇ ਛੋਟੇ ਭਰਾ ਨਾਲ ਸਲਾਹ ਕੀਤੀ ਕਿ ਵਿਆਹ ਤਾਂ ਕਰਨਾ ਹੀ ਏ, ਫਿਰ ਹੁਣ ਹੀ ਕਰ ਲੈਂਦੇ ਹਾਂ, ਜਿਹੜਾ ਖਰਚ ਬਚੇਗਾ ਉਹੀ ਕੁੜੀ ਨੂੰ ਬਾਹਰ ਭੇਜਣ ਦੇ ਕੰਮ ਆ ਜਾਊਗਾ। ਖਾਸ-ਖਾਸ ਰਿਸ਼ਤੇਦਾਰਾਂ ਨਾਲ ਬਿਲਕੁਲ ਥੋੜ੍ਹੀ ਜਿਹੀ ਬਰਾਤ ਗਈ ਤੇ ਚੁੰਨੀ ਚੜ੍ਹਾ ਕੇ ਪੜ੍ਹੀ ਲਿਖੀ ਨੂੰਹ ਲੈ ਆਂਦੀ। ਸੁੱਖੀ ਸਾਂਦੀ ਭਾਨੇ ਦਾ ਵਿਆਹ ਤਾਂ ਨੇਪਰੇ ਚੜ੍ਹ ਗਿਆ, ਪਰ ਪਿੰਡ ਵਾਲਿਆਂ ਨੇ ਕਈ ਤਰ੍ਹਾਂ ਦੀਆਂ ਗੱਲਾਂ ਬਣਾ-ਬਣਾ ਕੇ ਕਈ ਦਿਨਾਂ ਤੱਕ ਗੁੱਡਾ ਬੰਨ੍ਹੀ ਰੱਖਿਆ। ਉਂਝ ਤਾਂ ਪਿੱਠ ਪਿੱਛੇ ਤਾਂ ਕਈ ਜਾਣੇ ਗੱਲਾਂ ਕਰਦੇ ਸਨ, ਜਦੋਂ ਮੂੰਹ ਉੱਤੇ ਕੋਈ ਬੰਸੋ ਜਾਂ ਭਾਨੇ ਦੀ ਭੈਣ ਗੁੱਡੀ ਜਾਂ ਗੁੱਡੀ ਦੀ ਮਾਂ ਨਾਲ ਕੋਈ ਭਾਨੇ ਬਾਰੇ ਉੱਚੀ ਨੀਵੀਂ ਗੱਲ ਕਰਦਾ ਤਾਂ ਇਹ ਤਿੰਨੋਂ ਜਣੇ ਉਸ ਰਿਸ਼ਤੇਦਾਰ ਜਾਂ ਪਿੰਡ ਵਾਲਿਆਂ ਦੀ ਰੱਜ ਕੇ ਲਾਹ-ਪਾਹ ਕਰਦੀਆਂ। ਗੁੱਡੀ ਦਾ ਬਚਪਨ ਤੋਂ ਹੀ ਆਪਣੇ ਭਰਾ ਰੂੜੇ ਨਾਲੋਂ ਭਾਨੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਇਸ ਪਿੱਛੇ ਕਾਰਨ ਇਹ ਸੀ ਕਿ ਗੁਰਜੰਟ ਦੇ ਘਰੇ ਵਿਆਹ ਤੋਂ ਕਈ ਸਾਲ ਬਾਅਦ ਤੱਕ ਵੀ ਕੋਈ ਔਲਾਦ ਨਹੀਂ ਸੀ ਹੋਈ। ਜਸਵੀਰ ਦੇ ਘਰ ਗੁੱਡੀ ਤੋਂ ਬਾਅਦ ਜਦੋਂ ਉਹਦੇ ਭਰਾ ਰੂੜੇ ਨੇ ਜਨਮ ਲਿਆ ਤਾਂ ਬੰਸੋ ਨੇ ਚੇਤ ਕੌਰ ਨੇ ਚੇਤ ਕੌਰ ਨੇ ਗੁੱਡੀ ਨੂੰ ਆਪਣੇ ਕੋਲ ਰੱਖ ਲਿਆ। ਗੁੱਡੀ ਨੇ ਜਦੋਂ ਵੀ ਨਾਨੀ ਬੰਸੋ ਨਾਲ ਗੁਰਦੁਆਰੇ ਜਾਣਾ ਤਾਂ ਸੌ ਸੌ ਮੱਥੇ ਟੇਕ ਕੇ ਇੱਕੋ ਅਰਦਾਸ ਕਰਨੀ ਕਿ ਰੱਬਾ, ਮੇਰੇ ਮਾਮੇ ਨੂੰ ਇੱਕ ਨਿੱਕਾ ਜਿਹਾ ਕਾਕਾ ਦੇ, ਜਿਸ ਨੂੰ ਮੈਂ ਰੱਖੜੀ ਬੰਨ੍ਹਿਆ ਕਰੂੰਗੀ ਤੇ ਵੀਰ ਵੀਰ ਕਿਹਾ ਕਰੂੰਗੀ। ਇਹੀ ਬਚਪਨ ਦਾ ਅਜਿਹਾ ਮੋਹ ਪਿਆ ਗੁੱਡੀ ਦਾ ਭਾਨੇ ਨਾਲ ਕਿ ਵਿਆਹ ਤੋਂ ਬਾਅਦ ਵੀ ਕਾਇਮ ਸੀ। ਭੈਣ ਦੇ ਤੌਰ ਉੱਤੇ ਭਾਨਾ ਵੀ ਉਸਨੂੰ ਬੜਾ ਮਾਣ ਸਤਿਕਾਰ ਦਿੰਦਾ ਸੀ। ਵਿਆਹ ਹੋਣ ਤੋਂ ਬਾਅਦ ਬੰਸੋ ਭਾਨੇ ਦਾ ਪੱਖ ਹੋਰ ਵੀ ਜ਼ਿਆਦਾ ਪੂਰਨ ਲੱਗ ਪਈ ਸੀ। ਭਾਵੇਂ ਗੁਰਜੰਟ ਸਿੰਘ ਵੀ ਆਪਣੇ ਲਾਡਲੇ ਦੀ ਹਰ ਖੁਆਇਸ਼ ਝੱਟ ਪੂਰੀ ਕਰਦਾ ਸੀ, ਪਰ ਆਪਣੀ ਨੂੰਹ ਸਵੀਟੀ ਦੀ ਬਾਹਰਲੇ ਜਾਣ ਦੀ ਫਾਈਲ ਲਗਵਾਉਣ ਲਈ ਉਸਨੇ ਕਿਸੇ ਤੋਂ ਬਹੁਤ ਹੀ ਜ਼ਿਆਦਾ ਵਿਆਜ ਉੱਤੇ ਕਰਜ਼ਾ ਫੜ ਲਿਆ ਸੀ, ਜਿਸ ਚੱਕਰ ਗੁਰਜੰਟ ਦੀ ਅੱਧਿਓਂ ਵੱਧ ਤਨਖਾਹ ਖੇਰੂ-ਖੇਰੂ ਹੋ ਜਾਂਦੀ ਸੀ। ਸ਼ਾਇਦ ਇਹੀ ਕਾਰਨ ਸੀ ਕਿ ਉਹ ਹੁਣ ਟੈਨਸ਼ਨ ਵਿੱਚ ਰਹਿਣ ਲੱਗ ਪਿਆ ਸੀ, ਨਹੀਂ ਤਾਂ ਗੁਰਜੰਟ ਨੇ ਆਪਣੀ ਕੀਤੀ ਕਮਾਈ ਨਾਲ ਆਪਣੇ ਭਰਾ ਨਾਲ ਰਲ ਕੇ ਜ਼ਮੀਨ ਵੀ ਹੋਰ ਬਣਾ ਲਈ ਸੀ ਤੇ ਪਿੰਡ ਦੀ ਮੇਨ ਰੋਡ ਉੱਤੇ ਦੁਕਾਨਾਂ ਤੇ ਪਲਾਟ ਵੀ ਵੱਖਰੇ ਤੌਰ 'ਤੇ ਖਰੀਦ ਲਿਆ ਸੀ। ਇਸ ਤੋਂ ਇਲਾਵਾ ਦੋਵਾਂ ਭਰਾਵਾਂ ਨੇ ਰਲ ਕੇ ਨੇੜਲੇ ਸ਼ਹਿਰ ਵਿੱਚ ਪਲਾਟ ਵੀ ਬਣਾ ਲਿਆ ਸੀ। ਇਹ ਪਲਾਟ ਲੈਣ ਵੇਲੇ ਉਹਨਾਂ ਦੋਵਾਂ ਨੇ ਆਪਣੀ ਮਾਂ ਬੰਸੋ ਤੋਂ ਵੀ ਵੱਖਰਾ ਮੋਟੀ ਰਕਮ ਦਾ ਹਿੱਸਾ ਪਵਾ ਲਿਆ ਸੀ। ਹੋਰ ਲੈ ਲੋੜ ਪੈਣ ਵੇਲੇ ਵੀ ਬੰਸੋ ਆਪਣੇ ਪੁੱਤਰਾਂ ਦੀ ਪੈਸੇ ਧੇਲੇ ਪੱਖੋਂ ਪੂਰੀ ਮਦਦ ਕਰਦੀ ਰਹਿੰਦੀ ਸੀ, ਪਰ ਸਭ ਤੋਂ ਵੱਧ ਪੈਸੇ ਉਹ ਆਪਣੀ ਧੀ ਜਸਵੀਰ ਲਈ ਹੀ ਖਰਚਦੀ ਸੀ। ਜਿਵੇਂ ਸਾਲ ਛੇ ਮਹੀਨੇ ਬਾਅਦ ਆਪਣੀ ਧੀ ਨੂੰ ਕੋਈ ਨਾ ਕੋਈ ਚੀਜ਼ ਵਸਤੂ ਲੈ ਦੇਣੀ ਜਾਂ ਦੋਹਤੀ ਨੇ ਕੋਈ ਕੋਰਸ ਵਗੈਰਾ ਕਰਨਾ ਹੁੰਦਾ ਸੀ ਤਾਂ ਪੈਸੇ ਹੀ ਦੇ ਦੇਣੇ।
ਹੋਰ ਨਹੀਂ ਤਾਂ ਸਾਰੇ ਟੱਬਰ ਨੂੰ ਲੀੜਾ ਕੱਪੜਾ ਹੀ ਬਣਾ ਦੇਣਾ। ਇਹਨਾਂ ਗੱਲਾਂ ਉੱਤੇ ਨਾ ਹੀ ਗੁਰਜੰਟ ਤੇ ਰਘਵੀਰ ਨੂੰ ਕੋਈ ਅਬਜੈਕਸ਼ਨ ਹੁੰਦਾ ਸੀ ਤੇ ਨਾ ਹੀ ਉਹ ਦੋਵੇਂ ਆਪੋ ਆਪਣੀਆਂ ਘਰ ਵਾਲੀਆਂ ਨੂੰ ਇਸ ਮੁੱਦੇ ਉੱਤੇ ਕੁਸਕਣ ਦਿੰਦੇ ਸੀ। ਸਗੋਂ ਉਹ ਉਲਟਾ ਉਹਨਾਂ ਨੂੰ ਸੁਣਾਉਂਦੇ ਕਿ ਉਹ ਵੀ ਆਪੋ ਆਪਣੀਆਂ ਮਾਵਾਂ ਤੋਂ ਇਸੇ ਤਰ੍ਹਾਂ ਗੱਫੇ ਲਿਆ ਕੇ ਵਿਖਾਉਣ। ਜੇਕਰ ਰੱਬ ਨੇ ਸਾਨੂੰ ਨੌਕਰੀ ਦਿੱਤੀ ਏ ਅਤੇ ਪਿਓ ਸਾਨੂੰ ਇੰਨੀ ਜਾਇਦਾਦ ਦੇ ਕੇ ਗਿਆ ਹੈ ਤਾਂ ਘੱਟੋ ਘੱਟ ਸਾਡੀ ਮਾਂ ਨੂੰ ਇੰਨਾ ਹੱਕ ਤਾਂ ਹੈ ਕਿ ਉਹ ਆਪਣੀ ਪੈਨਸ਼ਨ ਆਪਣੀ ਮਰਜ਼ੀ ਨਾਲ ਖਰਚ ਕਰ ਸਕੇ। ਭਾਨੇ ਦੀ ਕਿਸਮਤ ਬਾਹਰ ਜਾਣ ਦੇ ਚੱਕਰ ਵਿੱਚ ਢਿੱਲੀ ਨਿਕਲੀ ਤੇ ਬਹੁਤ ਹੀ ਪੈਸਾ ਬਰਬਾਦ ਕਰਨ ਦੇ ਬਾਵਜੂਦ ਵੀ ਸਵੀਟੀ ਦਾ ਵੀਜ਼ਾ ਨਾ ਲੱਗ ਸਕਿਆ। ਥੱਕ ਹਾਰ ਕੇ ਗੁਰਜੰਟ ਨੇ ਇਸ ਨੂੰ ਰੱਬ ਦੀ ਰਜ਼ਾ ਸਮਝ ਕੇ ਭਾਣਾ ਮੰਨ ਲਿਆ ਤੇ ਆਪਣੇ ਕੋਲੋਂ ਪੈਸੇ ਖਰਚ ਕੇ ਸਵੀਟੀ ਨੂੰ ਬੀ ਐਡ ਵੀ ਕਰਵਾ ਦਿੱਤੀ। ਇੱਕ ਗੱਲ ਚੰਗੀ ਹੋਈ ਕਿ ਭਾਨੇ ਨੇ ਭਾਨੇ ਦੇ ਘਰ ਮੁੰਡੇ ਨੇ ਜਨਮ ਲਿਆ ਤੇ ਬੰਸੋ ਨੂੰ ਖੇਡਣ ਲਈ ਇੱਕ ਖਿਡੌਣੇ ਦੇ ਰੂਪ ਵਿੱਚ ਪਿਆਰਾ ਜਿਹਾ ਪੜਪੋਤਾ ਮਿਲ ਗਿਆ। ਬੰਸੋ ਨੇ ਜਿੰਨਾ ਜ਼ੋਰ ਭਾਨੇ ਦੇ ਵਿਆਹ ਉੱਤੇ ਖਰਚ ਕਰਕੇ ਲਾਇਆ ਸੀ, ਉਸ ਤੋਂ ਵੀ ਜ਼ਿਆਦਾ ਚਾਅ ਨਾਲ ਪੜਪੋਤੇ ਦਾ ਧੀਮਾਨ ਵੀ ਗੱਜ ਵੱਜ ਕੇ ਕੀਤਾ। ਸਮੇਂ ਦਾ ਐਸਾ ਗੇੜ ਚੱਲਿਆ ਕਿ ਪਹਿਲਾਂ ਰਘਵੀਰ ਸਿੰਘ ਇਸ ਦੁਨੀਆ ਤੋਂ ਚੱਲ ਵਸਿਆ ਤੇ ਮਗਰੇ ਮਗਰ ਹੀ ਬੰਸੋ ਦਾ ਜਵਾਈ ਸ਼ੇਰ ਸਿੰਘ ਵੀ। ਇਹਨਾਂ ਦੋਵਾਂ ਸੱਟਾਂ ਨੇ ਬੰਸੋ ਨੂੰ ਮਧੋਲ ਕੇ ਰੱਖ ਦਿੱਤਾ ਸੀ। ਜਿਹੜੀ ਬੰਸੋ ਦਾ ਪੂਰਾ ਦਬਦਬਾ ਸੀ ਸਾਰੇ ਪਰਿਵਾਰ ਉੱਤੇ, ਹੁਣ ਉਹ ਸਰੀਰ ਪੱਖੋਂ ਵੀ ਤੇ ਮਾਨਸਿਕ ਪੱਖੋਂ ਵੀ ਕਮਜ਼ੋਰ ਜਿਹੀ ਹੋਣ ਲੱਗ ਪਈ ਸੀ। ਗੁੱਡੀ ਨੂੰ ਛੱਡ ਕੇ ਰੂੜਾ, ਨਾਮੋ ਤੇ ਰਾਣਾ ਵੀ ਵਿਆਹੇ ਗਏ। ਬੰਸੋ ਦਾ ਧਿਆਨ ਹੁਣ ਚੱਤੇ ਪਹਿਰ ਆਪਣੀ ਦੋਹਤੀ ਗੁੱਡੀ ਵੱਲ ਹੀ ਰਹਿੰਦਾ ਸੀ ਕਿ ਪਿਓ ਸਿਰ 'ਤੇ ਨਹੀਂ ਏ ਵਿਚਾਰੀ ਦੇ, ਇਸ ਲਈ ਉਹ ਆਪਣੀ ਧੀ ਜਸਵੀਰ ਨੂੰ ਛੇਤੀ ਤੋਂ ਛੇਤੀ ਗੁੱਡੀ ਦਾ ਵਿਆਹ ਕਰਨ ਨੂੰ ਕਹਿੰਦੀ ਰਹਿੰਦੀ। ਉੱਧਰ ਗੁਰਜੰਟ ਅੰਦਰ ਹੀ ਅੰਦਰ ਕਿਸੇ ਗਮ ਨੂੰ ਪਾਲੀ ਬੈਠਾ ਸੀ। ਬੰਸੋ ਨੇ ਸੋਚਿਆ ਕਿ ਸ਼ਾਇਦ ਉਹ ਆਪਣੇ ਪੁੱਤ ਭਾਨੇ ਬਾਰੇ ਫਿਕਰ ਕਰਦਾ ਰਹਿੰਦਾ ਏ, ਕਿਉਂਕਿ ਸਵੀਟੀ ਤਾਂ ਕਿਸੇ ਸਕੂਲ ਵਿੱਚ ਨੌਕਰੀ 'ਤੇ ਲੱਗ ਗਈ ਸੀ, ਪਰ ਭਾਨਾ ਵਿਚਾਰਾ ਤਾਂ ਚੱਤੇ ਪਹਿਰ ਪੈਲੀਆਂ ਤੇ ਡੰਗਰ ਵੱਛੇ ਵਿੱਚ ਹੀ ਫਸਿਆ ਰਹਿੰਦਾ ਸੀ। ਇਸ ਲਈ ਬੰਸੋ ਨੇ ਗੁਰਜੰਟ ਨਾਲ ਸਲਾਹ ਕਰਕੇ ਕੋਲੋਂ ਪੈਸੇ ਖਰਚੇ ਤੇ ਭਾਨੇ ਨੂੰ ਆਪਣੀਆਂ ਮੁੱਲ ਲਈਆਂ ਦੁਕਾਨਾਂ ਵਿੱਚ ਡੇਅਰੀ ਦਾ ਧੰਦਾ ਖੋਲ੍ਹ ਦਿੱਤਾ। ਰੱਬ ਦੀ ਰਹਿਮਤ ਸਦਕਾ ਇਹ ਚੱਲ ਵੀ ਪਿਆ। ਬੰਸੋ ਦਾ ਪੜਪੋਤਾ ਵੀ ਹੁਣ ਸਕੂਲ ਜਾਣ ਲੱਗ ਪਿਆ ਸੀ, ਇਸ ਲਈ ਹੁਣ ਉਹ ਆਪਣੇ ਪੋਤਰੇ ਭਾਨੇ ਦੇ ਨਾਲ-ਨਾਲ ਪੜਪੋਤੇ ਉੱਤੇ ਵੀ ਪੂਰਾ ਖਰਚ ਕਰਦੀ ਸੀ। ਉਹਨਾਂ ਦੋਵਾਂ ਦੀ ਕਿਸੇ ਵੀ ਲੋੜ ਨੂੰ ਉਹ ਝੱਟ ਪੂਰਾ ਕਰ ਦਿੰਦੀ। ਇਸ ਸਭ ਦੇ ਬਾਵਜੂਦ ਬੰਸੋ ਆਪਣੀ ਧੀ ਤੇ ਦੋਹਤੀ ਦਾ ਹਰ ਪਾਸਿਓਂ ਖਾਸ ਪੱਖ ਪੂਰਦੀ ਰਹਿੰਦੀ। ਅਜੇ ਤੱਕ ਇਸ ਗੱਲ ਤੋਂ ਉਸਨੂੰ ਕੋਈ ਰੋਕ ਟੋਕ ਨਹੀਂ ਸੀ ਕਰਨੀ ਰੱਬ ਦੀ ਕਿ ਗੁਰਜੰਟ ਨੂੰ ਇੱਕ ਦਿਨ ਅਚਾਨਕ ਅਟੈਕ ਹੋ ਗਿਆ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ।
ਬੰਸੋ ਲਈ ਇਹ ਸਦਮਾ ਅਸਹਿ ਹੋ ਗਿਆ ਤੇ ਉਹਦੀ ਹਾਲਤ ਖਰਾਬ ਰਹਿਣ ਲੱਗ ਪਈ। ਇਸ ਮੌਕੇ ਉੱਤੇ ਗੁੱਡੀ ਤੇ ਜਸਵੀਰ ਨੇ ਉਸਦਾ ਪੂਰਾ ਖਿਆਲ ਰੱਖਿਆ। ਆਪਣੇ ਸਰੀਰ ਦਾ ਹਿਸਾਬ ਕਿਤਾਬ ਦੇਖ ਬੰਸੋ ਨੇ ਗੁੱਡੀ ਦੇ ਵਿਆਹ ਲਈ ਗਹਿਣਾ ਗੱਟਾ ਬਣਾਉਣ ਲਈ ਤੇ ਕੁਝ ਨਗਦ ਰਕਮ ਵੀ ਜਸਵੀਰ ਨੂੰ ਦੇ ਦਿੱਤੀ। ਇਸ ਬਾਰੇ ਉਸਨੇ ਆਪਣੇ ਦੋਵਾਂ ਪੁੱਤਾਂ ਦੇ ਪਰਿਵਾਰਾਂ ਨੂੰ ਸ਼ਰੇਆਮ ਦੱਸ ਦਿੱਤਾ ਸੀ। ਗੁਰਜੰਟ ਦੇ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਉਹਦੇ ਪਰਿਵਾਰਾਂ ਦੇ ਸਾਰੇ ਜੀਆਂ ਦਾ ਬੰਸੋ ਪ੍ਰਤੀ ਵਿਵਹਾਰ ਬਦਲਣ ਲੱਗਾ। ਭਾਨਾ ਹੁਣ ਆਪਣੀ ਦਾਦੀ ਦੀ ਪੈਨਸ਼ਨ ਉੱਤੇ ਆਪਣਾ ਪੂਰਾ ਪੂਰਾ ਹੱਕ ਸਮਝਣ ਲੱਗ ਪਿਆ। ਬੰਸੋ ਦੇ ਛੋਟੇ ਮੁੰਡੇ ਦਾ ਪਰਿਵਾਰ ਤਾਂ ਪਹਿਲਾਂ ਹੀ ਪਿੰਡ ਤੋਂ ਦੂਰ ਸ਼ਹਿਰ ਵਿੱਚ ਰਹਿ ਰਿਹਾ ਸੀ, ਜਿੱਥੇ ਬੰਸੋ ਜਾਂਦੀ ਵੀ ਸੀ ਤਾਂ ਵੱਧ ਤੋਂ ਵੱਧ ਇੱਕ ਅੱਧਾ ਦਿਨ ਰੁਕਣ ਲਈ। ਇਸ ਸਮਾਜ ਅੰਦਰ ਧੀ ਕੋਲ ਮਾਂ ਵੈਸੇ ਵੀ ਜ਼ਿਆਦਾ ਦਿਨ ਨਹੀਂ ਰਹਿ ਸਕਦੀ। ਇਸੇ ਚੱਕਰ ਵਿੱਚ ਬੰਸੋ ਦੀ ਸਿਹਤ ਹੁਣ ਜ਼ਿਆਦਾ ਢਿੱਲੀ ਰਹਿਣ ਲੱਗ ਪਈ। ਗੁੱਡੀ ਤੇ ਜਸਵੀਰ ਕੋਲ ਆਪਣੀ ਸਕੂਟੀ ਹੋਣ ਕਾਰਨ ਉਹ ਦੋਵੇਂ ਬੰਸੋ ਕੋਲ ਹਫ਼ਤੇ ਵਿੱਚ ਤਿੰਨ ਚਾਰ ਗੇੜੇ ਮਾਰ ਜਾਂਦੀਆਂ ਸਨ। ਉੱਤੋਂ ਉੱਤੋਂ ਤਾਂ ਉਹਨਾਂ ਨੂੰ ਭਾਨੇ ਦਾ ਪੂਰਾ ਟੱਬਰ ਕੁਝ ਕਹਿਣ ਦੀ ਹਿੰਮਤ ਨਾ ਕਰਦਾ, ਪਰ ਜਦੋਂ ਹਰ ਮਹੀਨੇ ਗੁੱਡੀ ਬੰਸੋ ਨੂੰ ਸਕੂਟੀ ਉੱਤੇ ਬਿਠਾ ਕੇ ਸ਼ਹਿਰੋਂ ਪੈਨਸ਼ਨ ਦਿਵਾ ਕੇ ਲਿਆਉਂਦੀ ਤਾਂ ਸਾਰੇ ਟੱਬਰ ਨੂੰ ਬੜੀ ਖਿਝ ਜਿਹੀ ਚੜ੍ਹਦੀ ਰਹਿੰਦੀ। ਭਾਵੇਂ ਕਿ ਬੰਸੋ ਦੀ ਨੱਬੇ ਪ੍ਰਤੀਸ਼ਤ ਪੈਨਸ਼ਨ ਭਾਨੇ ਦੇ ਕੰਮ ਹੀ ਆਉਂਦੀ ਸੀ, ਪਰ ਫਿਰ ਵੀ ਉਹ ਕਈ ਤਰੀਕੇ ਅਪਣਾਉਣ ਲੱਗ ਪਏ ਕਿ ਬੰਸੋ ਗੁੱਡੀ ਨਾਲ ਪੈਨਸ਼ਨ ਲੈਣ ਨਾ ਜਾ ਸਕੇ। ਅਸਲ ਵਿੱਚ ਹੁੰਦਾ ਇੰਜ ਸੀ ਕਿ ਬੰਸੋ ਆਪਣੀ ਪੈਨਸ਼ਨ ਵਿੱਚੋਂ ਗੁੱਡੀ ਨੂੰ ਪੰਜ ਸੱਤ ਸੌ ਨਗਦ ਦੇ ਦਿੰਦੀ ਸੀ ਤੇ ਦੋ ਤਿੰਨ ਹਜ਼ਾਰ ਆਪਣੇ ਲਈ ਕਢਾ ਲੈਂਦੀ ਸੀ। ਬਾਕੀ ਪੈਸੇ ਉਹ ਜਮ੍ਹਾਂ ਹੀ ਰਹਿਣ ਦਿੰਦੀ ਤੇ ਇਸ ਪੈਸੇ ਨੂੰ ਭਾਨੇ ਵੱਲੋਂ ਹੀ ਵਰਤਿਆ ਜਾਂਦਾ ਸੀ। ਜੇ ਕਿਤੇ ਜਸਵੀਰ ਆਪਣੀ ਲੋੜ ਲਈ ਆਪਣੀ ਮਾਂ ਤੋਂ ਪੈਸੇ ਕਢਵਾ ਵੀ ਲੈਂਦੀ ਸੀ ਤਾਂ ਥੋੜ੍ਹੇ ਸਮੇਂ ਬਾਅਦ ਵਾਪਸ ਵੀ ਕਰ ਦਿੰਦੀ ਸੀ। ਭਾਨੇ ਦਾ ਸੁਭਾਅ ਬੰਸੋ ਨਾਲ ਬਹੁਤ ਬਦਲ ਗਿਆ ਸੀ। ਇਕੱਲੇ ਭਾਨੇ ਦਾ ਹੀ ਨਹੀਂ, ਉਹਦੀ ਮਾਂ, ਘਰਵਾਲੀ ਅਤੇ ਮੁੰਡੇ ਦਾ ਵੀ। ਇੱਕ ਕਾਰਨ ਇਹ ਵੀ ਸੀ ਕਿ ਭਾਨੇ ਦੀ ਮਾਂ ਦੀ ਪੈਨਸ਼ਨ ਜਿਸ ਅਕਾਊਂਟ ਵਿੱਚ ਆਉਂਦੀ ਸੀ, ਉਸਦਾ ਏ ਟੀ ਐਮ ਹੁਣ ਭਾਨੇ ਕੋਲ ਹੀ ਹੁੰਦਾ ਸੀ। ਉਸ ਵਿੱਚੋਂ ਪੈਸੇ ਵਰਤਣ ਲੱਗਿਆਂ ਉਸਨੂੰ ਕੋਈ ਔਖ ਨਹੀਂ ਸੀ ਜਾਪਦੀ, ਪਰ ਬੰਸੋ ਕੋਲੋਂ ਵਾਰ-ਵਾਰ ਹੱਥ ਅੱਡ ਕੇ ਮੰਗਣਾ ਉਹਦੀ ਮਜਬੂਰੀ ਬਣ ਗਈ ਸੀ। ਇਸ ਦਾ ਉਹ ਕੋਈ ਪੱਕਾ ਹੱਲ ਕਰਨਾ ਚਾਹੁੰਦਾ ਸੀ, ਕਿਉਂਕਿ ਭਾਨੇ ਨੂੰ ਲੱਗਦਾ ਸੀ ਕਿ ਪਾਣੀ ਹੁਣ ਸਿਰ ਉੱਤੋਂ ਲੰਘ ਚੁੱਕਾ ਹੈ। ਇੱਕ ਵਾਰ ਸਿਹਤ ਖਰਾਬ ਹੋਣ ਕਰਕੇ ਗੁੱਡੀ ਤੇ ਜਸਵੀਰ ਬੰਸੋ ਨੂੰ ਆਪਣੇ ਕੋਲ ਪਿੰਡ ਲੈ ਗਈਆਂ। ਸ਼ਾਇਦ ਇੱਕ ਧੀ ਤੇ ਦੋਹਤੀ ਨੂੰ ਬੰਸੋ ਦੀ ਪਰਵਾਹ ਸੀ, ਤਾਂ ਹੀ ਉਹ ਉਸ ਨੂੰ ਆਪਣੇ ਕੋਲ ਲੈ ਗਈਆਂ। ਪਿੱਛੋਂ ਭਾਨੇ ਦਾ ਫੋਨ ਆ ਗਿਆ, ਕਿਉਂਕਿ ਉਸ ਨੂੰ ਅਚਾਨਕ ਪੈਸਿਆਂ ਦੀ ਲੋੜ ਪੈ ਗਈ ਸੀ। ਉਸਨੇ ਗੁੱਸੇ ਵਿੱਚ ਗੁੱਡੀ ਨੂੰ ਇਹ ਤੱਕ ਕਹਿ ਦਿੱਤਾ ਕਿ ਜਦੋਂ ਬੰਸੋ ਮਰੀ ਤਾਂ ਮੈਂ ਤੁਹਾਡੇ ਕੋਲੋਂ ਉਹਦੇ ਭੋਗ ਦੇ ਖਰਚੇ ਵਿੱਚ ਅੱਧ ਪਵਾਉਣਾ ਜੇ।
ਕਿਉਂਕਿ ਭਾਨੇ ਨੂੰ ਲੱਗਦਾ ਸੀ ਕਿ ਗੁੱਡੀ ਤੇ ਉਸਦੀ ਮਾਂ ਸਿਰਫ਼ ਪੈਨਸ਼ਨ ਦੇ ਲਾਲਚ ਨੂੰ ਹੀ ਆਪਣੇ ਕੋਲ ਲੈ ਕੇ ਗਈਆਂ ਨੇ। ਇਸ ਗੱਲ ਤੋਂ ਬਾਅਦ ਵੀ ਬੰਸੋ ਦੀ ਦੇਖਭਾਲ ਕਰਨ ਲਈ ਕਰਨ ਵਿੱਚ ਗੁੱਡੀ ਤੇ ਜਸਵੀਰ ਨੇ ਕੋਈ ਕਸਰ ਨਹੀਂ ਸੀ ਛੱਡੀ। ਉਹਦੀ ਦੇਖ-ਰੇਖ ਕਰਨ ਲਈ ਗੁੱਡੀ ਚਾਹੁੰਦੀ ਸੀ ਕਿ ਉਹ ਬੰਸੋ ਨੂੰ ਪੱਕੇ ਤੌਰ ਉੱਤੇ ਆਪਣੇ ਕੋਲ ਲੈ ਆਉਣ। ਇਸ ਦੇ ਬਦਲੇ ਚਾਹੇ ਤਾਂ ਭਾਨਾ ਹਰ ਮਹੀਨੇ ਬੰਸੋ ਦੀ ਪੈਨ ਪੂਰੀ ਪੈਨਸ਼ਨ ਲੈ ਲਿਆ ਕਰੇ, ਕਿਉਂਕਿ ਜਸਵੀਰ ਆਪਣੀ ਮਾਂ ਨਹੀਂ ਸੀ ਗਵਾਉਣਾ ਚਾਹੁੰਦੀ ਤੇ ਗੁੱਡੀ ਆਪਣੀ ਨਾਨੀ। ਪਰ ਬੰਸੋ ਨੂੰ ਗੁੱਡੀ ਆਪਣੇ ਕੋਲ ਪਿੰਡ ਨਾ ਲਿਆ ਸਕੀ। ਇਸ ਦੇ ਦੋ ਮੁੱਖ ਕਾਰਨ ਸਨ। ਪਹਿਲਾ ਕਿ ਭਾਨਾ ਤੇ ਉਸਦੀ ਮਾਂ ਨਹੀਂ ਸਨ ਮੰਨਦੇ ਕਿ ਦੂਜਾ ਗੁੱਡੀ ਦਾ ਆਪਣਾ ਵਿਆਹਿਆ ਵਰਿਆ ਸਕਾ ਭਰਾ ਰੂੜਾ ਰੂੜਾ ਕਹਿੰਦਾ ਸੀ ਕਿ ਜਿਵੇਂ ਭਾਨਾ ਆਪਣੇ ਨਵੇਂ ਮਕਾਨ ਬਣਾਉਣ ਵੇਲੇ ਚਾਰ ਪੰਜ ਮਹੀਨੇ ਲਈ ਨਾਨੀ ਨੂੰ ਖੁਦ ਸਾਡੇ ਕੋਲ ਛੱਡ ਕੇ ਗਿਆ ਸੀ, ਉਸੇ ਤਰ੍ਹਾਂ ਹੁਣ ਵੀ ਆਪ ਆਣ ਕੇ ਛੱਡ ਕੇ ਜਾਵੇ। ਬਾਕੀ ਮੈਨੂੰ ਉਸਦੇ ਪੈਨਸ਼ਨ ਲੈਣ ਵਾਲੀ ਗੱਲ ਉੱਤੇ ਕੋਈ ਇਤਰਾਜ਼ ਨਹੀਂ ਸੀ। ਇੱਕ ਬਜ਼ੁਰਗ ਆਪਣੀ ਆਖਰੀ ਉਮਰ ਵਿੱਚ ਤੇ ਛੋਟਾ ਬੱਚਾ ਆਪਣੇ ਪਹਿਲੇ ਦੋ ਤਿੰਨ ਸਾਲਾਂ ਦੌਰਾਨ ਸੁਭਾਅ ਪੱਖੋਂ ਇੱਕੋ ਜਿਹੇ ਹੋ ਜਾਂਦੇ ਹਨ। ਦੋਵੇਂ ਹੀ ਆਪਣੇ ਕੋਲ ਆਸਰਾ ਭਾਲਦੇ ਹਨ, ਕਿਉਂਕਿ ਉਹਨਾਂ ਨੂੰ ਸਾਥ ਦੀ ਲੋੜ ਹੁੰਦੀ ਹੈ, ਬੱਚੇ ਨੂੰ ਖੇਡਣ ਮੱਲਣ ਲਈ ਤੇ ਬਜ਼ੁਰਗ ਨੂੰ ਗੱਲਾਂ ਬਾਤਾਂ ਮਾਰਨ ਲਈ। ਬੰਸੋ ਕੋਲ ਬੈਠਣ ਲਈ ਭਾਨੇ ਦੇ ਟੱਬਰ ਵਿੱਚੋਂ ਕਿਸੇ ਕੋਲ ਵੀ ਟਾਈਮ ਨਹੀਂ ਸੀ। ਇੱਕ ਹਫ਼ਤਾ ਗੁੱਡੀ ਤੇ ਜਸਵੀਰ ਬੰਸੋ ਨੂੰ ਮਿਲਣ ਨਾ ਪਹੁੰਚ ਸਕੀਆਂ ਤਾਂ ਇਹੀ ਹਫ਼ਤਾ ਬੰਸੋ ਦੀ ਜ਼ਿੰਦਗੀ ਦਾ ਆਖਰੀ ਹਫ਼ਤਾ ਹੋ ਨਿੱਬੜਿਆ। ਆਖਰੀ ਸਵਾਸ ਲੈਣ ਤੋਂ ਪਹਿਲਾਂ ਪਤਾ ਨਹੀਂ ਬੰਸੋ ਨੇ ਕਿੰਨੇ ਤਰਲੇ ਲਏ ਹੋਣੇ ਕਿ ਉਸਦੀ ਇੱਕ ਵਾਰੀ ਗੁੱਡੀ ਜਾਂ ਜਸਵੀਰ ਨਾਲ ਆਖਰੀ ਵਾਰ ਗੱਲ ਹੋ ਸਕੇ। ਪਰ ਭਾਨੇ ਦੇ ਟੱਬਰ ਨੇ ਪਤਾ ਨਹੀਂ ਕਿਹੜੇ ਜਨਮਾਂ ਦਾ ਬਦਲਾ ਲੈਣਾ ਸੀ ਬੰਸੋ ਤੋਂ, ਜਾਂ ਫਿਰ ਉਹਨਾਂ ਨੂੰ ਕੋਈ ਡਰ ਭੈਅ ਸੀ ਕਿ ਬੰਸੋ ਕਿਤੇ ਉਹਨਾਂ ਦਾ ਕੋਈ ਰਾਜ਼ ਨਾ ਖੋਲ੍ਹ ਦੇਵੇ। ਬੰਸੋ ਇਸ ਦੁਨੀਆ ਤੋਂ ਇਕਲਾਪੇ ਦੀ ਮੌਤ ਲੈ ਕੇ ਗਈ ਤਾਂ ਸਭ ਤੋਂ ਵੱਧ ਦੁੱਖ ਸੀ ਉਹਦੀ ਢਿੱਡੋਂ ਜੰਮੀ ਧੀ ਜਸਵੀਰ ਨੂੰ ਤੇ ਉਸ ਤੋਂ ਬਾਅਦ ਉਸਦੀ ਮੂੰਹ ਬੋਲੀ ਧੀ ਦੋਹਤੀ ਗੁੱਡੀ ਨੂੰ। ਬਾਕੀ ਸਾਰੇ ਤਾਂ ਬੰਸੋ ਦੇ ਭੋਗ ਨੂੰ ਇੱਕ ਅੰਤਿਮ ਅਰਦਾਸ ਸਮਝ ਕੇ ਸਿਰਫ ਸ਼ਾਮਲ ਹੀ ਹੋਏ ਸਨ। ਵੱਡੇ ਅਫਸੋਸ ਦੀ ਗੱਲ ਇਹ ਕਿ ਜਿਹੜੀ ਖਿਝ ਗੁੱਡੀ ਤੇ ਜਸਵੀਰ ਉੱਤੇ ਕੱਢਣ ਦਾ ਬਹਾਨਾ ਭਾਨੇ ਦਾ ਸਾਰਾ ਟੱਬਰ ਕਈ ਸਾਲਾਂ ਤੋਂ ਲੱਭ ਰਿਹਾ ਸੀ, ਰੱਬ ਨੇ ਉਹਨਾਂ ਨੂੰ ਉਹ ਮੌਕਾ ਦਿੱਤਾ ਵੀ ਤਾਂ ਬੰਸੋ ਦੇ ਭੋਗ ਉੱਤੇ। ਕਈ ਗੱਲਾਂ ਬੰਸੋ ਦੀ ਮੌਤ ਤੋਂ ਬਾਅਦ ਹੌਲੀ-ਹੌਲੀ ਖੁੱਲ੍ਹ ਰਹੀਆਂ ਨੇ ਤੇ ਹੁਣ ਕਈ ਅਜੇ ਬਾਕੀ ਨੇ। ਜੇਕਰ ਜ਼ਮੀਨ ਜਾਇਦਾਦ ਦਾ ਕੁਝ ਹਿੱਸਾ ਅਜੇ ਬੰਸੋ ਦੇ ਨਾਂ ਉੱਤੇ ਹੁੰਦਾ ਤਾਂ ਸ਼ਾਇਦ ਬੰਸੋ ਦੀ ਧੀ ਤੇ ਦੋਹਤੀ ਨੂੰ ਉਹਦੀ ਅੰਤਿਮ ਅਰਦਾਸ ਵਿੱਚੋਂ ਇੰਜ ਬੇਇੱਜ਼ਤ ਹੋ ਕੇ ਨਾ ਮੁੜਨਾ ਪੈਂਦਾ।
ਇਸ ਲਈ ਹੱਥ ਜੋੜ ਕੇ ਬੇਨਤੀ ਹੈ ਕਿ ਪੁੱਤ ਜਿੰਨੇ ਮਰਜ਼ੀ ਸਾਊ ਤੇ ਬੀਬੇ ਹੋਣ, ਜੇਕਰ ਕਿਸੇ ਮਾਂ ਦੀ ਕੋਈ ਧੀ ਹੋਵੇ ਤਾਂ ਆਪਣੇ ਮਰਨ ਤੋਂ ਪਹਿਲਾਂ ਆਪਣੀ ਜ਼ਮੀਨ ਜਾਇਦਾਦ ਵਿੱਚ ਹਿੱਸਾ ਜ਼ਰੂਰ ਰੱਖੇ, ਤਾਂ ਜੋ ਕਿਸੇ ਹੋਰ ਬੰਸੋ ਨੂੰ ਇਕਲਾਪੇ ਦੀ ਮੌਤ ਨਾ ਮਰਨਾ ਪਵੇ। ਦੂਜੇ ਪੱਖ ਤੋਂ ਜੇਕਰ ਗੁਰਜੰਟ ਸਿੰਘ ਪੁਲਿਸ ਦੀ ਕੁੱਟ ਦਾ ਸ਼ਿਕਾਰ ਨਾ ਹੁੰਦਾ ਤੇ ਭਾਨੀ ਨੂੰ ਮਜਬੂਰੀ ਵਿੱਚ ਪੈਲੀ ਡੰਗਰ ਵੱਛੇ ਦੀ ਸਾਂਭ ਸੰਭਾਲ ਵਿੱਚ ਨਾ ਵੜਨਾ ਪੈਂਦਾ, ਤਾਂ ਸ਼ਾਇਦ ਉਹ ਵੀ ਪੜ੍ਹ ਲਿਖ ਕੇ ਬਾਕੀ ਭੈਣ ਭਰਾਵਾਂ ਵਾਂਗ ਅੱਜ ਆਪਣੇ ਪੈਰਾਂ ਉੱਤੇ ਖਲੋਤਾ ਹੁੰਦਾ। ਉਸਨੂੰ ਦਾਦੀ ਦੀ ਪੈਨਸ਼ਨ ਦੀ ਝਾਕ ਨਾ ਰਹਿੰਦੀ ਤੇ ਬੰਸੋ ਕੁਝ ਸਾਲ ਹੋਰ ਜ਼ਿੰਦਗੀ ਦੇ ਕੱਢ ਜਾਂਦੀ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਜਗਪ੍ਰੀਤ ਸਿੰਘ ਬੋਪਾ ਰਾਏ ਵੀਰ ਵੱਲੋਂ ਲਿਖੀ ਗਈ ਹੈ।